ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਮੈਂ ਇੰਡੋਨੇਸ਼ੀਆ ਦੇ ਇੱਕ ਛੋਟੇ ਜਿਹੇ ਟਾਪੂ ਬਾਲੀ ਦੇ ਵਿੱਚ ਹਾਂ। ਭਾਵੇਂ ਕਿ ਇੰਡੋਨੇਸ਼ੀਆ ਦੀ ਬਹੁਤੀ ਵਸੋਂ ਮੁਸਲਮਾਨ ਹੈ ਤੇ ਜੇ ਗੱਲ ਕਰੀਏ ਬਾਲੀ ਦੀ, ਤੇ ਬਾਲੀ ਦੇ ਵਿੱਚ 80% ਪੋਪੂਲੇਸ਼ਨ ਹਿੰਦੂਇਜ਼ਮ ਦੀ ਹੈ, ਜਿਹੜੇ ਕਿ ਹੈ ਇੱਥੇ ਦੇ ਲੋਕਲ ਨੇ ਪਰ ਉਹ ਹਿੰਦੀ ਨਹੀਂ ਜਾਣਦੇ। ਸੋ ਇਸੇ ਤਰ੍ਹਾਂ ਹੀ ਇੱਥੇ ਇੱਕ ਮਤਲਬ ਇੱਕ ਗੁਰੂ ਨਾਨਕ ਧਰਮਸ਼ਾਲਾ ਵੀ ਹੈ, ਜਿਸ ਬਾਰੇ ਬਹੁਤ ਹੀ ਘੱਟ ਜਾਣਿਆ ਤੇ ਦੱਸਿਆ ਜਾਂਦਾ ਹੈ। ਗੁਰੂ ਨਾਨਕ ਧਰਮਸ਼ਾਲਾ ਇੱਥੇ ਸਿੱਖਾਂ ਵੱਲੋਂ ਬਣਾਈ ਗਈ ਹੈ, ਜੋ ਕਿ ਬਹੁਤ ਹੀ ਘੱਟ ਗਿਣਤੀ ਦੇ ਇੱਥੇ ਬਾਲੀ ਰਹਿੰਦੇ ਨੇ ਤੇ ਇਸ ਬਾਰੇ ਬਹੁਤ ਘੱਟ ਕਿਤੇ ਦੇਖਣ ਨੂੰ ਜਾਂ ਪੜ੍ਹਨ ਨੂੰ ਮਿਲਦਾ ਹੈ। ਸੋ ਮੇਰਾ ਸਬੱਬ ਬਣਿਆ ਕਿ ਮੈਂ ਬਾਲੀ ਘੁੰਮਣ ਆਇਆ ਤੇ ਮੈਂ ਇੱਥੇ ਵੀ ਆਇਆ ਹਾਂ। ਸੋ ਇਸ ਬਾਬਤ ਜਿਹੜੀ ਹੋਰ ਅੱਗੇ ਦੀ ਜਾਣਕਾਰੀ ਹੈ, ਉੱਥੇ ਦੇ ਜਿਹੜੇ ਲੋਕਲ ਸਿੱਖ ਜੋ ਇਸ ਧਰਮਸ਼ਾਲਾ ਦੀ ਰੱਖ ਰਖਾਵ ਕਰਦੇ ਨੇ, ਉਹਨਾਂ ਤੋਂ ਜਾਣਾਂਗੇ ਕਿ ਉਹ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਨੇ ਤੇ ਇਹ ਪਹਿਲਾ ਕਾਈਂਡ ਆਫ ਗੁਰਦੁਆਰਾ ਹੈ ਬਾਲੀ ਦੇ ਵਿੱਚ। ਸੋ ਚਲੋ ਉਹਨਾਂ ਨਾਲ ਮਿਲਦੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਇੰਡੋਨੇਸ਼ੀਆ ਵਿੱਚ। ਪਹਿਲੋਂ 2 ਸਾਲ ਮੈਂ ਸ਼ੁਰੂ ਹੋਇਆ ਗੁਰੂ ਨਾਨਕ।
ਜਸਵੰਤ ਸਿੰਘ ਹੁਣੀ ਇਸ ਗੁਰਦੁਆਰੇ ਵਿੱਚ ਕੋਈ ਪਿਛਲੇ 2 ਸਾਲ ਤੋਂ ਸੇਵਾ ਕਰ ਰਹੇ ਹਨ। ਮੁੱਢਲੇ ਰੂਪ ਵਿੱਚ ਉਹਨਾਂ ਦਾ ਸੰਬੰਧ ਇੰਗਲੈਂਡ ਤੋਂ ਹੈ, ਪਰ ਕਰੋਨਾ ਦੌਰਾਨ ਉਹ ਬਾਲੀ ਵਿੱਚ ਆਏ ਤੇ ਇੱਥੇ ਹੀ ਰਹਿ ਗਏ। ਸੋ ਪਿਛਲੇ 4 ਸਾਲ ਤੋਂ ਬਾਲੀ ਵਿੱਚ ਨੇ ਤੇ ਇਸ ਗੁਰਦੁਆਰੇ ਦੀ ਸੇਵਾ ਸੰਭਾਲ ਦੇ ਵਿੱਚ ਵੀ ਇੱਕ ਵੱਡਾ ਯੋਗਦਾਨ ਦੇ ਰਹੇ ਨੇ। ਜੇ ਗੱਲ ਕਰੀਏ ਗੁਰਦੁਆਰੇ ਦੀ ਜਾਂ ਇਸ ਧਰਮਸ਼ਾਲਾ ਦੀ, ਵੀਰ ਜਸਵੰਤ ਸਿੰਘ ਹੁਣਾਂ ਦੇ ਨਾਲ ਨਾਲ ਭਾਰਤ ਤੋਂ ਆਏ ਭਾਈ ਸਾਹਿਬ ਹੁਣਾਂ ਨੇ ਇਸ ਗੁਰਦੁਆਰੇ ਨੂੰ ਲੀਜ਼ ਤੇ ਲੈ ਕੇ ਸੇਵਾ ਸ਼ੁਰੂ ਕੀਤੀ। ਹੁਣ ਇਸ ਗੁਰਦੁਆਰੇ ਦੇ ਵਿੱਚ ਹਰ ਐਤਵਾਰ ਨੂੰ ਦੀਵਾਨ ਸਜਦਾ ਹੈ, ਜਿਸ ਦੇ ਵਿੱਚ ਕੋਈ ਗਿਣਤੀ 10 ਤੋਂ ਸਿੱਖਾਂ ਦੀ ਹੁੰਦੀ ਹੈ। ਗੁਰਦੁਆਰੇ ਦੀ ਇਮਾਰਤ ਭਾਵੇਂ ਛੋਟੀ ਹੈ, ਪਰ ਇਸ ਦੇ ਵਿੱਚ ਲੰਗਰ ਦੇ ਲਈ ਇੱਕ ਵੱਖਰਾ ਸਥਾਨ ਬਣਾਇਆ ਗਿਆ ਹੈ। ਤੇ ਕਦੀ ਬਾਲੀ ਆਵੋ ਤੇ ਸਮੀਨਾਇਕ ਤੋਂ ਉਬੁਦ ਨੂੰ ਜਾਂਦੇ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਪੈਂਦੀ ਹੈ, ਜਿਸ ਨੂੰ ਤੁਸੀਂ ਗੂਗਲ ਕਰਕੇ ਵੀ ਲੱਭ ਸਕਦੇ ਹੋ। ਸੋ ਇਸ ਦੇ ਨਾਲ ਨਾਲ ਇਹਨਾਂ ਦਿੱਤੇ ਨੰਬਰਾਂ ਉੱਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ ਤੇ ਇਸ ਬਾਰੇ ਹੋਰ ਜਾਣਕਾਰੀ ਜਾਂ ਇਹਨਾਂ ਦੇ ਸਹਿਯੋਗ ਵਿੱਚ ਮਦਦ ਕੀਤੀ ਜਾ ਸਕਦੀ ਹੈ। ਧੰਨਵਾਦ।